ਐ ਜੀ ਰਿਹਾਇਸ਼ ਘਰੇ ਵੀ ਨਹੀਂ ਹੁੰਦੀ। ਆਹ ਦੇਖੋ ਜੀ, ਅਸੀਂ ਰਹਿਪੇ ਪਾਠ ਕਰਨ ਆਏ ਆ ਜੀ। ਆਹ ਦੇਖੋ ਪਾਠੀਆਂ ਦੀ ਰਿਹਾਇਸ਼, ਦੇਖੋ ਜੀ ਕਿੰਨੀ ਬਿਹਤਰ ਰਿਹਾਇਸ਼ ਆ, ਕਿੰਨਾ ਵਧੀਆ ਦੇਖੋ ਰਿਹਾਇਸ਼। ਆਹ ਪਾਠੀ ਪਏ ਨੇ ਦੇਖੋ, ਇੱਕ ਖੜਾ ਜੀ, ਇੱਕ ਉਹ ਬੈਠਾ ਜੀ। ਆਹ ਦੇਖੋ
ਇੱਕ ਖੜਾ, ਇੱਕ ਲੰਮਾ ਪਿਆ।
ਇੱਕ ਉਹ ਲੰਮਾ ਪਿਆ। ਦੇਖੋ ਜੀ ਕਿੰਨੀ ਸੋਹਣੀ ਰਿਹਾਇਸ਼, ਕਿੰਨੀ ਪਾਠੀਆਂ ਦੀ ਕੇਅਰ, ਦੇਖੋ ਕਿੰਨਾ ਵਧੀਆ ਬਿਸਤਰੇ ਲੱਗੇ।
ਬਹੁਤ ਫੈਸਿਲਿਟੀ।
ਇੰਨੇ ਨਜ਼ਾਰੇ ਤੁਹਾਨੂੰ ਕਦੇ ਨਹੀਂ ਮਿਲਣੇ ਰੇਪੇ ਗੁਰਦੁਆਰੇ ਜੀ। ਆਹ ਦੇਖੋ ਜੀ ਕਿੰਨੀਆਂ ਦਰੀਆਂ ਵਧੀਆ ਲੱਗੀਆਂ ਦੇਖੋ ਜੀ। ਆਹ ਦੇਖੋ ਸਾਡੇ ਪਾਠੀ ਸਿੰਘ ਜੀ,
ਬਹੁਤ ਹੁੰਦੇ ਰਹੇ।
ਆਹ ਦੇਖੋ ਜੀ ਕਿੰਨੀ ਸੋਹਣੀ ਰਿਹਾਇਸ਼ ਦੇਖੋ ਜੀ। ਆਹ ਦੇਖੋ ਕੀ ਕਰੀਏ ਜੀ, ਦੱਸੋ ਕੀ ਜ਼ਿੰਦਗੀ ਹੈ ਪਾਠੀਆਂ ਦੀ ਹੈ। ਐਦੂ ਤਾਂ ਦਿਹਾੜੀ ਕਰ ਲਵੇ ਪਾਠੀ, ਉਹ ਨਹੀਂ ਵਧੀਆ ਜੀ। ਦੇਖੋ ਆਏ ਹਾਏ, ਉਹ ਤੁਹਾਡਾ ਭਲਾ ਹੋ ਜੇ, ਭੈਣ ਦੇਣਾ ਇਹਦੇ ਚ ਸੱਪ ਆ ਜੇ ਫੇਰ ਕੀ ਕਰਨ ਪਾਠੀ। ਓਹੋ ਹੋ ਤੁਹਾਡਾ
ਪਾਠੀਆਂ ਨੂੰ ਕਹਿੰਦੇ ਵੀ ਇਸ਼ਨਾਨ ਕਰਕੇ ਬੈਠੋ।
ਊਂ ਪਾਠੀਆਂ ਨੂੰ ਕਹਿੰਦੇ ਇਸ਼ਨਾਨ ਕਰਕੇ ਬੈਠੋ, ਤੂੜੀ ਚ ਪਲਾਉਣਾ ਦੇਖੋ ਇਹ ਚ ਪੈਣਾ, ਤੇ ਪਾਠੀ ਕੀ ਕਰਨ ਵਿਚਾਰੇ, ਇਸ਼ਨਾਨ ਤਾਂ ਬਾਕੀ ਕਰਨਾ ਪਊਗਾ, ਇੱਥੇ ਗਾਜ ਪਵਾਉਣੀ ਹੈ। ਦੇਖੋ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ।
ਆਹ ਦੇਖੋ ਜੀ ਪਾਠੀ ਸਿੰਘਾਂ ਦੀ ਰਿਹਾਇਸ਼ ਦੇਖੋ ਜੀ,
ਨਵੇਂ ਨਵੇਂ ਸ਼ਹਿਰ ਦੇ ਵਿੱਚ ਰਹਿਮਤ ਹੈ,
ਇਹ ਨਵੇਂ ਸ਼ਹਿਰ ਦੇ ਵਿੱਚ ਰੈਪ। ਬਾਬਾ ਜੀ ਦੱਸੋ।
ਨਵੇਂ ਸ਼ਹਿਰ ਦੇ ਵਿੱਚ ਰਹਿਮਤ ਹੈ ਬਾਬਾ ਜੀ। ਤੇ ਪਾਠੀਆਂ ਦੇ ਰਿਹਾਇਸ਼ ਹੈ।
ਅੱਛਾ ਜੀ,
ਫਿਰ ਪਾਠੀਆਂ ਨੂੰ ਕਹਿੰਦੇ ਨੇ ਕਿ ਕਿ ਇਸ਼ਨਾਨ ਕਰੋ, ਕਿ ਸੁਵਿਧਾ ਦੇਖੋ ਪਾਠੀਆਂ ਨੂੰ ਕਿੰਨੀ ਇਹਨਾਂ ਦਿੱਤੀ ਹੈ।
ਹਾਂਜੀ, ਹੋਰ ਕਹਿਣਾ ਕੁਛ ਚਾਹੁੰਦੇ ਹੋ ਬਾਬਾ ਜੀ?
ਹਾਂ, ਅਸੀਂ ਹੋਰ ਕੀ ਕਹਿਣਾ, ਦੇਖੋ ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਪਾਠੀਆਂ ਦੀ ਕਿੰਨੀ ਸੇਵਾ ਹੋ ਰਹੀ ਹੈ, ਸੰਭਾਲ ਹੋ ਰਹੀ ਹੈ।
ਅੱਛਾ ਜੀ, ਆਹ ਦੇਖੋ ਜੀ, ਦੇਖੋ।
ਹਾਂ ਜੀ
ਹਾਂਜੀ ਬਾਬਾ ਜੀ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਬਾਬਾ ਜੀ ਬੋਲੋ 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 ਬਾਬਾ ਜੀ ਕੋਈ ਬੋਲੋ।
ਪਾਠੀ ਸਿੰਘਾਂ ਨੂੰ ਗੁਰੂ ਸਾਹਿਬ ਦੇ ਵਜ਼ੀਰ ਕਿਹਾ ਜਾਂਦਾ ਆ, ਤੇ ਦੇਖ ਲਓ ਗੁਰੂ ਸਾਹਿਬ ਦੇ ਵਜ਼ੀਰਾਂ ਦਾ ਕੀ ਹਾਲ ਹੋ ਰਿਹਾ ਇੱਥੇ। ਤੁਸੀਂ ਆਹ ਵੀ ਦੇਖ ਲਓ, ਇੰਨੇ ਉੱਚ ਪਦਵੀ ਦੇ ਮਾਲਕ ਹੈ ਪਾਠੀ ਸਿੰਘ, ਤੇ ਉਹਨਾਂ ਦਾ ਇਹ ਹਾਲ ਹੋ ਰਿਹਾ ਹੈ ਲੜੀਆਂ ਦੇ ਵਿੱਚ।
ਹੈਲੋ ਹੈਲੋ
ਤੇ ਬਾਕੀ ਤੁਸੀਂ ਆਹ ਵੀ ਵੇਖ ਲਓ ਜੀ, ਕਿੰਨੇ ਸਤਿਕਾਰ ਨਾਲ ਆਪਾਂ ਪਾਠ ਕਰਾਉਂਦੇ ਆ ਤੇ ਕਹਿੰਦੇ ਆ ਵੀ ਸਤਿਕਾਰ ਪੂਰਾ ਚਾਹੀਦਾ ਹੈ ਪਾਠਾਂ ਵਿੱਚ, ਮਰਿਆਦਾ ਪੂਰੀ ਚਾਹੀਦੀ ਹੈ।
ਹੈਲੋ, ਹਾਂਜੀ, ਕੌਣ ਬੋਲਦਾ? ਹਾਂਜੀ,
ਤੇ ਆਪ ਦੇਖ ਲਓ ਜੀ
ਹਾਂ, ਮੈਂ ਠੇਕੇਦਾਰ ਬੋਲਦਾ।
ਕਿੰਨਾ ਸਤਿਕਾਰ ਤੇ ਕਿੰਨੀ ਮਰਿਆਦਾ ਪਾਠੀਆਂ ਨਾਲ ਵਰਤੀ ਜਾਂਦੀ ਹੈ।
ਹੈਲੋ, ਮੈਂ ਠੇਕੇਦਾਰ ਬੋਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਸਤਿ ਸ੍ਰੀ ਅਕਾਲ। ਪਛਾਣ ਲਿਆ ਤੂੰ? ਪਛਾਣ ਲਿਆ? ਮੈਂ ਉਹਨਾਂ ਨਾਲ।